ਅੱਜ ਆਪ ਸੰਗਤਾਂ ਦੇ ਨਾਲ ਗੁਰਬਾਣੀ ਦੇ ਵਿੱਚ ਇੱਕ ਸ਼ਬਦ ਹੈ ਸਿੱਖ। ਵੈਸੇ ਤਾਂ ਸਤਿਗੁਰ ਨੇ ਸਾਨੂੰ ਸਭਨਾਂ ਨੂੰ ਸਿੱਖ ਬਣਾਇਆ ਕਿ ਸਿੱਖ ਨੇ ਸਾਰੀ ਜ਼ਿੰਦਗੀ ਸਿੱਖਣਾ ਹੈ, ਚਾਹੇ ਗੁਰਬਾਣੀ ਹੈ ਚਾਹੇ ਕੁਛ ਵੀ ਹੈ, ਸਿੱਖ ਨੇ ਸਿੱਖਣਾ ਹੈ। ਉਹ ਸਿੱਖ ਜਿਹੜਾ ਸ਼ਬਦ ਹੈ ਗੁਰਬਾਣੀ ਦੇ ਵਿੱਚ, ਸੱਸੇ ਸਿਹਾਰੀ ਖੱਖਾ ਸਿੱਖ, ਸੱਸੇ ਨੂੰ ਸਿਹਾਰੀ ਖੱਖੇ ਨੂੰ ਔਂਕੜ ਸਿੱਖ, ਸੱਸੇ ਨੂੰ ਸਿਹਾਰੀ ਤੇ ਖੱਖੇ ਨੂੰ ਸਿਹਾਰੀ ਸਿੱਖ, ਇਸ ਤਰ੍ਹਾਂ ਲਗਾ ਮਾਤਰਾ ਦੇ ਫਰਕ ਦੇ ਨਾਲ ਇਹ ਸ਼ਬਦ ਆਉਂਦਾ ਹੈ। ਆਓ ਗੁਰਬਾਣੀ ਵਿਆਕਰਨ ਦੇ ਅਨੁਸਾਰ ਇਸ ਸ਼ਬਦ ਨੂੰ ਸਮਝੀਏ। ਸਭ ਤੋਂ ਪਹਿਲਾਂ ਇੱਕ ਨੰਬਰ ਦੇ ਉੱਤੇ ਜੋ ਮੈਂ ਗੁਰਬਾਣੀ ਦੇ ਵਿੱਚੋਂ ਮਾਰੂ ਰਾਗ ਦੇ ਵਿੱਚੋਂ ਦਸ ਸੌ ਤੇਰਾਂ ਅੰਗ ਦੇ ਉੱਤੇ ਜੋ ਪੰਕਤੀ ਦਰਜ ਹੈ ਉਹ ਲਿਖੀ ਹੋਈ ਹੈ। ਮੂੰਡ ਮੁੰਡਾਏ ਜਟਾ ਸਿੱਖ ਬੰਧੀ, ਮੌਨ ਰਹੈ ਅਭਿਮਾਨਾ। ਮੂੰਡ ਮੁੰਡਾਏ ਸਿਰ ਦੇ ਵਾਲਾਂ ਨੂੰ ਕੱਟਣਾ, ਜਟਾਂ ਬਣਾ ਲੈਣੀਆਂ। ਇੱਥੇ ਜਿਹੜਾ ਸਿੱਖ ਸ਼ਬਦ ਹੈ, ਸੱਸੇ ਸਿਹਾਰੀ ਖੱਖਾ ਸਿੱਖ, ਇਸਤਰੀਲਿੰਗ ਸ਼ਬਦ ਹੈ ਔਰ ਇਹਦਾ ਅਰਥ ਹੈ ਚੋਟੀ ਬਣਾ ਲੈਣੀ, ਬੋਦੀ ਬਣਾ ਲੈਣੀ, ਜਿਹਨੂੰ ਅਸੀਂ ਕਹਿ ਲੈਂਦੇ ਹਾਂ, ਜਿਹਨੂੰ ਅਸੀਂ ਆਮ ਅੱਜ ਕੱਲ੍ਹ ਜੂੜਾ ਬੰਨ੍ਹਣਾ ਕਹਿ ਦਿੰਦੇ ਹਾਂ ਅੱਜ ਦੀ ਭਾਸ਼ਾ ਮੁਤਾਬਕ। ਅਤੇ ਅੱਜ ਦੀ ਭਾਸ਼ਾ ਦੇ ਮੁਤਾਬਕ ਜੋ ਬ੍ਰਾਹਮਣ ਭਰਾ ਨੇ ਉਹ ਚੋਟੀ ਜਾਂ ਬੋਦੀ ਰੱਖਦੇ ਨੇ। ਮੂੰਡ ਮੁੰਡਾਏ ਜਟਾ ਸਿੱਖ ਬੰਧੀ, ਕਈਆਂ ਨੇ ਬਿਲਕੁਲ ਘੋਨ ਮੁੰਨ ਕਰ ਲਿਆ, ਵਾਲ ਕਟਾ ਦਿੱਤੇ। ਕਈਆਂ ਨੇ ਜਟਾਵਾਂ ਰੱਖ ਕੇ ਬੋਦੀ ਬਣਾ ਲਈ, ਜਟਾਵਾਂ ਪੁੰਨ ਕਰਕੇ ਬੰਨ੍ਹ ਲਈਆਂ। ਮੌਨ ਰਹੈ ਅਭਿਮਾਨਾ, ਮੌਨ ਦੇ ਵਿੱਚ ਰਹਿੰਦੇ ਨੇ, ਬੋਲਦੇ ਨਹੀਂ। ਬਸ ਇਹ ਮੂੰਡ ਮੁੰਡਾਈ ਕਰਾਉਣਾ, ਵਾਲ ਕੱਟਣੇ ਜਾਂ ਜਟਾਵਾਂ ਰੱਖਣੀਆਂ, ਉਹਦੀ ਚੋਟੀ ਬਣਾ ਲੈਣੀ ਔਰ ਮੌਨ ਦੇ ਵਿੱਚ ਰਹਿਣਾ, ਇਹ ਵੀ ਸਭ ਇੱਕ ਹੰਕਾਰ ਹੀ ਹੈ, ਹੋਰ ਕੁਛ ਵੀ ਨਹੀਂ ਹੈ। ਤੋ ਸਤਿਗੁਰੂ ਪਾਤਸ਼ਾਹ ਇੱਥੇ ਜਿਹੜਾ ਸਿੱਖ ਸ਼ਬਦ ਹੈ ਉਹ ਜਿਹੜੀ ਅਸੀਂ ਬੋਦੀ ਕਹਿ ਲਈਏ, ਬੋਦੀ ਵਾਸਤੇ ਵਰਤਦੇ ਨੇ, ਤੋ ਇਸਤਰੀਲਿੰਗ ਸ਼ਬਦ ਹੈ। ਅੱਗੇ ਸਤਿਗੁਰ ਨੇ ਜੋ ਸ਼ਬਦ ਵਰਤਿਆ ਉਹ ਦੋ ਸੌ ਛਿਆਸੀ ਅੰਗ ਦੇ ਉੱਤੇ ਅਸੀਂ ਆਮ ਸ਼ਲੋਕ ਪੜ੍ਹਦੇ ਹਾਂ। ਅਠਾਰ੍ਹਵਾਂ ਸ਼ਲੋਕ ਅਸ਼ਟਪਦੀ ਦਾ ਜਾਂ ਅਠਾਰ੍ਹਵੀਂ ਅਸ਼ਟਪਦੀ ਦਾ ਸ਼ਲੋਕ ਕਹਿ ਲਈਏ, ਜਿੱਥੇ ਸਤਿਗੁਰੂ ਜੀ ਕਹਿੰਦੇ ਸਤ ਪੁਰਖ ਜਿਨ ਜਾਣਿਆ ਸਤਿਗੁਰ ਤਿਸ ਕਾ ਨਾਉ, ਤਿਸ ਕੈ ਸੰਗ ਸਿੱਖ ਉਧਰੈ, ਨਾਨਕ ਹਰ ਗੁਣ ਗਾਓ। ਤੇ ਇੱਥੇ ਸਤਿਗੁਰਾਂ ਨੇ ਸਤ ਪੁਰਖ, ਸਤ ਹੋਂਦ ਵਾਲਾ ਪੁਰਖ ਸਾਰਿਆਂ ਵਿੱਚ ਰਮਿਆ ਹੋਇਆ, ਭਾਵ ਉਹ ਪੁਰਖ ਉਹ ਪਰਮਾਤਮਾ ਜਿਹੜਾ ਸਾਰਿਆਂ ਵਿੱਚ ਰਮਿਆ ਹੋਇਆ ਹੈ, ਸਰਬ ਵਿਆਪਕ ਹੈ। ਜਿਨ ਜਾਣਿਆ, ਜਿਹਨੇ ਜਾਣ ਲਿਆ, ਸਤਿਗੁਰ ਤਿਸ ਕਾ ਨਾਮ, ਭਾਈ ਉਹਨੂੰ ਸਤਿਗੁਰ ਕਹਿੰਦੇ ਜਿਹਨੇ ਉਸ ਅਕਾਲ ਪੁਰਖ ਪਰਮਾਤਮਾ ਦੀ ਹੋਂਦ ਨੂੰ ਸਮਝ ਲਿਆ। ਤੇ ਫਿਰ ਐਸੇ ਸਤਿਗੁਰ ਨਾਲ ਤਿਸ ਕੈ ਸੰਗ ਸਿੱਖ ਉਧਰੈ, ਉਹਦਾ ਸੰਗ ਦੇ ਨਾਲ, ਉਹਦਾ ਸੰਗ ਕਰਨ ਦੇ ਨਾਲ, ਉਸ ਗੁਰੂ ਦੀ ਸੰਗਤ ਕਰਨ ਦੇ ਨਾਲ ਸਿੱਖ ਉਧਰੈ। ਇੱਥੇ ਸੱਸੇ ਸਿਹਾਰੀ ਖੱਖੇ ਨਾਲ ਔਂਕੜ ਹੈ, ਨਾਉ ਪੁਲਿੰਗ ਇੱਕ ਵਚਨ ਹੈ, ਭਾਵ ਇੱਕ ਸਿੱਖ। ਤਿਸ ਕੈ ਸੰਗ ਸਿੱਖ ਉਧਰੈ ਨਾਨਕ ਹਰ ਗੁਣ ਗਾਓ। ਹੇ ਨਾਨਕ, ਜਿਸ ਗੁਰੂ ਦੇ ਨਾਲ ਜੁੜ ਕੇ ਸਿੱਖ ਦਾ ਉਧਾਰ ਹੁੰਦਾ ਹੈ ਤੇ ਜਿਹੜਾ ਗੁਰੂ ਪ੍ਰਮਾਤਮਾ ਪਰਮੇਸ਼ਰ ਨੂੰ ਸਰਬ ਵਿਆਪਕ ਨੂੰ ਜਾਣ ਗਿਆ ਹੈ, ਜਿਵੇਂ ਗੁਰੂ ਨੇ ਸਰਬ ਵਿਆਪਕ ਨੂੰ ਜਾਣ ਲਿਆ, ਉਸੇ ਤਰ੍ਹਾਂ ਗੁਰੂ ਦੇ ਨਾਲ ਮਿਲ ਕੇ ਹਰੀ ਦੇ ਗੁਣ ਗਾ, ਪਰਮਾਤਮਾ ਨੂੰ ਚੇਤੇ ਕਰ। ਇਹ ਸਤਿਗੁਰ ਇਸ ਤਰ੍ਹਾਂ ਇੱਥੇ ਸਿੱਖ ਪੁਲਿੰਗ ਇੱਕ ਵਚਨ ਨਾਉ ਹੈ, ਇੱਕ ਸਿੱਖ ਦੀ ਗੱਲ ਕੀਤੀ ਹੋਈ ਹੈ। ਹੁਣ ਅੱਗੇ ਤਿੰਨ ਨੰਬਰ ਤੇ ਅਸੀਂ ਦੇਖਦੇ ਹਾਂ, ਨਾਨਕ ਸਿੱਖ ਦੇ ਮਨ ਪ੍ਰੀਤਮ ਸਾਧ ਸੰਗ ਭਰਮ ਜਾਲੇ। ਜਿਵੇਂ ਮੈਂ ਇਹ ਪੰਕਤੀ ਪੜ੍ਹੀ ਹੈ, ਵਿਆਕਰਨ ਅਨੁਸਾਰ ਇਸ ਦਾ ਪਾਠ ਇਸੇ ਤਰ੍ਹਾਂ ਹੀ ਹੈ। ਮੰਮਾ ਨੰਨਾ ਸੰਬੋਧਨ ਸ਼ਬਦ ਹੈ। ਪ੍ਰੀਤਮ, ਇੱਥੇ ਪ੍ਰੀਤਮ ਦਾ ਅਰਥ ਹੈ ਪਿਆਰਾ, ਇਹ ਵੀ ਸੰਬੋਧਨ ਸ਼ਬਦ ਹੈ। ਤੋ ਮਨ ਪ੍ਰੀਤਮ, ਹੇ ਪਿਆਰੇ ਮਨ, ਇਸ ਤਰ੍ਹਾਂ ਨਾਨਕ ਸਿੱਖ ਦੇ ਮਨ ਪ੍ਰੀਤਮ ਸਾਧ ਸੰਗ ਭਰਮ ਜਾਲੇ, ਹੇ ਪਿਆਰੇ ਮਨ, ਮਨ ਪ੍ਰੀਤਮ, ਹੇ ਪਿਆਰੇ ਮਨ, ਨਾਨਕ ਤੈਨੂੰ ਸਿੱਖਿਆ ਦਿੰਦਾ ਹੈ। ਨਾਨਕ ਸਿੱਖ, ਇੱਥੇ ਸਿੱਖ ਸਸੇ ਸੈਰੀ ਖੱਖਾ, ਸਿੱਖ ਇਸਤਰੀਲਿੰਗ ਸ਼ਬਦ ਹੈ ਔਰ ਇਸ ਦਾ ਅਰਥ ਹੈ ਸਿੱਖਿਆ ਦੇਣੀ। ਤੋ ਇੱਥੇ ਸਤਿਗੁਰੂ ਨੇ ਨਾਨਕ ਸਿੱਖ ਦੇ ਮਨ ਪ੍ਰੀਤਮ ਸਾਧ ਸੰਗ ਭਰਮ ਜਾਲੇ, ਹੇ ਪਿਆਰੇ ਮਨ, ਨਾਨਕ ਤੈਨੂੰ ਇਹ ਸਿੱਖਿਆ ਦਿੰਦਾ ਹੈ। ਕਿਹੜੀ ਗੱਲ ਦੀ? ਕਿ ਸਾਧ ਸੰਗ ਦੇ ਵਿੱਚ ਜਿਹੜਾ ਭਰਮ ਮਿਟ ਜਾਂਦਾ ਹੈ, ਸੰਗਤ ਕਰਨ ਦੇ ਨਾਲ ਭਰਮ ਦੂਰ ਹੋ ਜਾਂਦਾ ਹੈ। ਤੋ ਇੱਥੇ ਸੱਸੇ ਸੈਰੀ ਖੱਖਾ, ਇੱਥੇ ਵੀ ਇਹ ਸ਼ਬਦ ਇਸਤਰੀ ਲਿੰਗ ਸ਼ਬਦ ਹੈ, ਇਹਦਾ ਅਰਥ ਹੈ ਸਿੱਖਿਆ। ਹੁਣ ਚਾਰ ਨੰਬਰ ਜਿਹੜੀ ਪੰਕਤੀ ਲਿਖੀ ਹੋਈ ਹੈ ਮੈਂ ਬੋਰਡ ਦੇ ਉੱਤੇ, ਇਹ ਤਿੰਨ ਸੌ ਚਾਰ ਅੰਗ ਦੇ ਉੱਤੇ ਦਰਜ ਹੈ। ਸਚਿਆਰ ਸਿੱਖ ਵਹਿ ਸਤਿਗੁਰ ਪਾਸ ਘਾਲਨ, ਕੂੜਿਆਰ ਨਾ ਲੱਭਣੀ ਕਿਤੈ ਥਾਏ ਭਾਲੇ। ਸਚਿਆਰ ਸੱਚੇ ਪੱਕੇ ਜਿਹਨਾਂ ਨੂੰ ਅਸੀਂ ਕਹਿ ਲਈਏ, ਕੂੜਿਆਰ ਝੂਠੇ, ਝੂਠ ਦੇ ਵਪਾਰੀ, ਸਚਿਆਰ ਕਹਿ ਲਈਏ ਸੱਚ ਦੇ ਵਪਾਰੀ। ਇੱਥੇ ਸੱਸੇ ਸਹਿਰੀ ਖੱਖਾ ਸਿੱਖ ਸ਼ਬਦ, ਜਦੋਂ ਗੁਰਬਾਣੀ ਵਿਆਕਰਨ ਨਿਯਮ ਦੇ ਅਨੁਸਾਰ ਕਿਸੇ ਨਾਉਂ ਦੇ ਆਖਰੀ ਅੱਖਰ ਨੂੰ ਔਂਕੜ ਨਾ ਹੋਵੇ, ਜਾਂ ਉਹ ਇਸਤਰੀ ਲਿੰਗ ਹੋਵੇਗਾ, ਜਾਂ ਫਿਰ ਬਹੁਵਚਨ ਹੋਵੇਗਾ, ਜਾਂ ਉਹਦੇ ਨਾਲ ਕੋਈ ਸੰਬੰਧਕ ਹੋਵੇਗਾ, ਜਾਂ ਫਿਰ ਸੰਬੋਧਨ ਹੋਵੇਗਾ। ਚਾਰ ਚੀਜ਼ਾਂ ਹੁੰਦੀਆਂ ਔਂਕੜ ਨਾ ਆਉਣ ਕਾਰਨ। ਜਿੱਥੇ ਔਂਕੜ ਨਾ ਹੋਵੇ ਉਹਦੀਆਂ ਚਾਰ ਚੀਜ਼ਾਂ ਹੁੰਦੀਆਂ। ਪਹਿਲੀ ਗੱਲ, ਇਸ ਤਰ੍ਹਾਂ ਕਹਿ ਲਈਏ ਉਹ ਇਸਤਰੀ ਲਿੰਗ ਹੋਵੇਗਾ ਸ਼ਬਦ, ਜਿਵੇਂ ਇੱਥੇ ਨਾਨਕ ਸਿੱਖ ਦੇ ਇੱਥੇ ਸਿੱਖਿਆ ਹੈ। ਦੂਜੀ ਗੱਲ, ਉਹ ਬਹੁਵਚਨ ਰੂਪ ਵਿੱਚ ਹੋਵੇਗਾ, ਜਿੱਦਾਂ ਇੱਥੇ ਸਚਿਆਰ ਸਿੱਖ, ਬਹੁਤੇ ਸਿੱਖਾਂ ਦੀ ਗੱਲ ਹੈ, ਬਹੁਵਚਨ ਰੂਪ ਦੇ ਵਿੱਚ ਹੋਵੇਗਾ। ਤੀਜੀ ਗੱਲ, ਉਸ ਨਾਮ ਦੇ ਨਾਲ ਕੋਈ ਨਾ ਕੋਈ ਸੰਬੰਧਕ ਹੋਵੇਗਾ, ਜਿਵੇਂ ਅਸੀਂ ਅੱਗੇ ਪੜਾਂਗੇ ਗੁਰ ਕੈ, ਕੈ ਸੰਬੰਧਕ ਹੈ। ਤੇ ਦੂਜੀ ਗੱਲ, ਜੇ ਔਂਕੜ ਨਹੀਂ ਆਉਂਦੀ, ਚੌਥਾ ਜਿਹੜਾ ਤਰੀਕਾ ਉਹ ਹੈ ਜਿਵੇਂ ਇੱਥੇ ਅਸੀਂ ਮਨ, ਪ੍ਰੀਤਮ ਸੰਬੋਧਨ ਸ਼ਬਦ ਪੜ੍ਹੇ ਨੇ, ਤੋ ਇੱਥੇ ਸਿੱਖ ਬਹੁਵਚਨ ਹੈ, ਔਂਕੜ ਨਹੀਂ ਆਈ। ਸਚਿਆਰ ਸਿੱਖ ਵੈ ਸਤਿਗੁਰ ਪਾਸ ਘਾਲਣ, ਜਿਹੜੇ ਸਚਿਆਰ ਸਿੱਖ ਨੇ ਉਹ ਗੁਰੂ ਦੇ ਪਾਸ ਬੈਠ ਕੇ ਘਾਲ ਕਮਾਈ ਕਰਦੇ ਨੇ ਨਾਮ ਦੀ, ਘਾਲਣਾ ਘਾਲਦੇ ਨੇ। ਕੂੜਿਆਰ ਨਾ ਲੱਭਣੀ ਕਿਤੈ ਥਾਂ ਭਾਲੇ, ਤੇ ਉੱਥੇ ਜਿਹੜੇ ਝੂਠੇ ਨੇ, ਝੂਠ ਦੇ ਵਪਾਰੀ ਨੇ, ਉੱਥੇ ਕਿਤੇ ਲੱਭਦੇ ਵੀ ਨਹੀਂ ਹੈ, ਉਹ ਖੜਦੇ ਹੀ ਨਹੀਂ ਹੈ ਸਤਿਗੁਰ ਦੇ ਕੋਲ। ਤੋ ਇੱਥੇ ਸਿੱਖ ਦਾ ਸ਼ਬਦ ਸੱਸੇ ਸਿਹਾਰੀ ਖੱਖਾ ਸਿੱਖ, ਬਹੁਵਚਨ, ਬਹੁਤੇ ਸਿੱਖ। ਗੁਰ ਕੈ ਸਿੱਖ, ਅਸੀਂ ਪੰਜਵੀਂ ਪੰਕਤੀ ਪੜ੍ਹਨ ਲੱਗੇ ਹਾਂ। ਗੁਰ ਕੈ ਸਿੱਖ ਸਤਿਗੁਰੂ ਧਿਆਇਆ, ਜਨ ਉਬਰੇ ਨਿੰਦਕ ਨਰਕ ਪਾਇਆ। ਗੁਰ ਕੈ, ਇੱਥੇ ਗੁਰ ਕੈ, ਕੈ ਸੰਬੰਧ ਗਾਣੇ ਕਰਕੇ ਗੁਰ ਦੇ ਰਾਰੇ ਨੂੰ ਔਂਕੜ ਨਹੀਂ ਹੈ। ਸਿੱਖ, ਸੱਸੇ ਸਿਹਾਰੀ ਖੱਖੇ ਸਿਹਾਰੀ ਸਿੱਖ, ਜਦੋਂ ਇਸ ਤਰ੍ਹਾਂ ਆਵੇਗਾ ਸੱਸੇ ਸਿਹਾਰੀ ਖੱਖੇ ਸਿਹਾਰੀ ਸਿੱਖ, ਤੋਂ ਅਰਥ ਬਣੇਗਾ ਸਿੱਖ ਨੇ। ਗੁਰ ਕੈ ਸਿੱਖ, ਗੁਰੂ ਦੇ ਸਿੱਖ ਨੇ, ਇੱਥੇ ਅਰਥ ਬਣਨਾ। ਸਿਹਾਰੀ ਦੇ ਨਾਲ ਇਸ ਤਰ੍ਹਾਂ ਅਰਥ ਬਣੇਗਾ, ਸਿੱਖ ਦੇ ਖੱਖੇ ਨੂੰ ਸਿਹਾਰੀ ਹੋਵੇਗੀ, ਸਿੱਖ ਨੇ। ਗੁਰ ਕੈ ਸਿੱਖ ਸਤਿਗੁਰੂ ਧਿਆਇਆ, ਗੁਰੂ ਦੇ ਸਿੱਖ ਨੇ, ਜਿਹੜਾ ਗੁਰੂ ਦਾ ਸਿੱਖ ਹੈ ਉਹਨੇ ਸਤਿਗੁਰੂ ਨੂੰ ਯਾਦ ਕੀਤਾ, ਪਰਮਾਤਮਾ ਦਾ ਨਾਮ ਜਪਿਆ ਤੇ ਫਿਰ ਉਹ ਨਿੰਦਾ ਤੋਂ ਬਚ ਗਿਆ। ਜਨ ਉਬਰੇ, ਪਰਮਾਤਮਾ ਦਾ ਨਾਮ ਜਪਣ ਵਾਲੇ ਪਰਮਾਤਮਾ ਨੂੰ ਚੇਤੇ ਕਰਕੇ ਨਿੰਦਿਆ ਤੋਂ ਬਚ ਗਏ, ਪਰ ਨਿੰਦਕ ਨਰਕ ਪਾਇਆ। ਨਰਕ ਦੇ ਕੱਕੇ ਨੂੰ ਸਿਹਾਰੀ, ਅਰਥ ਹੈ ਨਰਕ ਵਿੱਚ ਜਿਹੜਾ ਨਿੰਦਾ ਕਰਨ ਵਾਲਾ ਮਨੁੱਖ ਹੈ ਉਹਨੇ ਆਪਣੇ ਆਪ ਨੂੰ ਇਸ ਨਿੰਦਿਆ ਕਰਨ ਵਾਲੇ ਨਰਕ ਵਿੱਚ ਪਾਇਆ ਹੋਇਆ ਹੈ। ਗੁਰੂ ਦਾ ਸਿੱਖ ਬਚ ਗਿਆ, ਉਹਨੇ ਨਿੰਦਿਆ ਕਰਨ ਤੋਂ ਆਪਣੇ ਆਪ ਨੂੰ ਹਟਾ ਲਿਆ। ਤੋ ਇੱਥੇ ਗੁਰ ਕੈ ਸਿੱਖ ਦਾ ਅਰਥ ਹੈ ਗੁਰੂ ਦੇ ਸਿੱਖ ਨੇ, ਕਿਉਂਕਿ ਖੱਖੇ ਨੂੰ ਸਿਹਾਰੀ ਲੱਗੀ ਹੋਈ ਹੈ। ਹੁਣ ਆਖਰੀ ਪੰਕਤੀ ਹੈ, ਗੁਰ ਮਿਲ ਚੱਜ ਆਚਾਰ ਸਿੱਖ, ਤੁਧ ਕਦੇ ਨਾ ਲੱਗੈ ਦੁੱਖ। ਜਦੋਂ ਕੋਈ ਗੱਲ ਕਹੀ ਹੁੰਦੀ ਨਾ ਸਾਨੂੰ ਆਉਣ ਵਾਲੇ ਸਮੇਂ ਵਿੱਚ ਪੂਰੀ ਕਰਨ ਵਾਸਤੇ, ਜਿਵੇਂ ਇੱਥੇ ਗੱਲ ਕਹੀ ਸਤਿਗੁਰ ਨੇ, ਗੁਰੂ ਨੂੰ ਮਿਲ ਕੇ ਚੰਗੇ ਗੁਣ ਸਿੱਖ, ਮਤਲਬ ਜਿਹੜਾ ਤੇਰਾ ਅੱਗੇ ਸਮਾਂ ਆਉਣਾ ਉਹਦੇ ਵਿੱਚ ਗੁਰੂ ਨੂੰ ਮਿਲ ਕੇ ਚੰਗੇ ਗੁਣ ਸਿੱਖ। ਤੋ ਆਉਣ ਵਾਲਾ ਸਮਾਂ ਕਿਆ ਹੋ ਗਿਆ? ਭਵਿੱਖਤ ਕਾਲ, ਤੇ ਨਾਲ ਕਿਆ ਹੈ? ਗੁਰੂ ਦਾ ਹੁਕਮ ਹੈ। ਇਹਨੂੰ ਕਹਿੰਦੇ ਹੁਕਮੀ ਭਵਿੱਖਤ ਕਾਲ।
ਹੁਕਮੀ ਭਵਿੱਖਤ ਸ਼ਬਦ ਹੈ ਇਹ, ਭਵਿੱਖ ਦੇ ਵਿੱਚ ਆਉਣ ਵਾਲਾ, ਜੋ ਭਵਿੱਖ ਦੇ ਵਿੱਚ ਗੁਰੂ ਦਾ ਅੱਗੇ ਸਾਨੂੰ ਹੁਕਮ ਹੈ। ਜਿਵੇਂ ਗੁਰੂ ਸਾਹਿਬ ਸਾਨੂੰ ਅੱਜ ਵਾਸਤੇ ਹੁਕਮ ਕਰਕੇ ਗਏ ਨੇ, ਉਸ ਟਾਈਮ ਕਰਕੇ ਸੀ, ਉਹ ਸਾਡਾ ਭਵਿੱਖ ਸੀ ਅੱਜ ਦਾ। ਤੋ ਇੱਥੇ ਗੁਰ ਮਿਲ, ਗੁਰੂ ਨੂੰ ਮਿਲ ਕੇ ਚੱਜ ਆਚਾਰ ਸਿੱਖ, ਸੱਸੇ ਸਿਹਾਰੀ ਖੱਖੇ ਨੂੰ ਔਂਕੜ ਸਿੱਖ ਹੈ। ਉਂਝ ਸੱਸੇ ਸਿਹਾਰੀ ਖੱਖੇ ਨੂੰ ਔਂਕੜ ਹੋਵੇ ਪੁਲਿੰਗ ਨਾਉ ਇੱਕ ਵਚਨ, ਇੱਕ ਸਿੱਖ ਦੀ ਗੱਲ, ਪਰ ਇੱਥੇ ਇਹਦਾ ਅਰਥ ਹੈ ਸਿੱਖ ਹੈ, ਸਿੱਖਣਾ, ਇਹਦਾ ਅਰਥ ਹੈ ਸਿੱਖਣਾ, ਪਰ ਇਹ ਨਾਉ ਹੈ ਪੁਲਿੰਗ, ਇਸਤਰੀ ਲਿੰਗ ਨਹੀਂ ਹੈ। ਜਿਵੇਂ ਇੱਥੇ ਸਿੱਖ ਸਿੱਖਿਆ ਇਸਤਰੀ ਲਿੰਗ ਹੈ, ਇੱਥੇ ਇਹ ਪੁਲਿੰਗ ਨਾਉ ਹੈ, ਪੁਲਿੰਗ ਪੁਰਸ਼ਵਾਚਕ ਜਿਹਨੂੰ ਕਹਿ ਲਈਏ। ਗੁਰੂ ਨੂੰ ਮਿਲ ਕੇ ਚੰਗਾ ਆਚਰਣ ਸਿੱਖ, ਤੁਧ ਕਦੇ ਨਾ ਲੱਗਿਆ ਦੁੱਖ, ਤੈਨੂੰ ਕਦੇ ਦੁੱਖ ਨਹੀਂ ਲੱਗੇਗਾ। ਤੋ ਇੱਥੇ ਸੱਸੇ ਸਿਹਾਰੀ ਖੱਖਾ ਸਿੱਖ, ਇਹ ਹੁਕਮੀ ਭਵਿੱਖਤ ਕਿਰਿਆ ਹੈ ਨਾਲ, ਇਹ ਕਿਰਿਆ ਹੈ, ਸਿੱਖਣ ਵਾਸਤੇ ਕਿਹਾ ਗਿਆ, ਸਿੱਖਣਾ ਇੱਕ ਕਿਰਿਆ ਹੈ। ਤੋ ਇੱਥੇ ਸ਼ਬਦ ਇਹ ਸਿੱਖ ਕਿਰਿਆ ਸਿੱਖਣਾ। ਤੋ ਇਸ ਤਰੀਕੇ ਦੇ ਨਾਲ ਸਤਿਗੁਰੂ ਜੀ ਨੇ ਅਲੱਗ ਅਲੱਗ, ਜਿਵੇਂ ਅਸੀਂ ਪੰਕਤੀਆਂ ਦੇ ਵਿੱਚ ਦੇਖਿਆ, ਇਹ ਜਿਹੜਾ ਸਿੱਖ ਸ਼ਬਦ ਹੈ ਸਤਿਗੁਰੂ ਜੀ ਨੇ ਅਲੱਗ-ਅਲੱਗ ਰੂਪ ਦੇ ਵਿੱਚ ਵਰਤਿਆ ਹੋਇਆ ਹੈ। ਕਿਤੇ ਸਤਿਗੁਰ ਨੇ ਸੱਸੇ ਸਿਹਾਰੀ ਖੱਖਾ ਸਿੱਖ, ਉਹਦਾ ਅਰਥ ਸਿੱਖਿਆ, ਸੱਸੇ ਸਿਹਾਰੀ ਖੱਖਾ ਸਿੱਖ, ਉਹਦਾ ਅਰਥ ਬਹੁਵਚਨ ਰੂਪ ਦੇ ਵਿੱਚ ਬਹੁਤੇ ਸਿੱਖ, ਸੱਸੇ ਸਿਹਾਰੀ ਖੱਖੇ ਨਾਲ ਔਂਕੜ ਸਿੱਖ ਤੇ ਉਹਦੇ ਅਰਥ ਜਿਹੜੇ ਨੇ ਇੱਕ ਸਿੱਖ, ਸੱਸੇ ਸਿਹਾਰੀ ਖੱਖੇ ਨਾਲ ਔਂਕੜ ਸਿੱਖ, ਪਰ ਉੱਥੇ ਕਿਰਿਆ ਦੇ ਰੂਪ ਦੇ ਵਿੱਚ ਹੈ, ਆਉਣ ਵਾਲੇ ਸਮੇਂ ਵਾਸਤੇ ਸਿੱਖਣ ਦੀ ਗੱਲ ਕੀਤੀ ਹੋਈ ਹੈ। ਇਸ ਤਰ੍ਹਾਂ ਸੱਸੇ ਸਿਹਾਰੀ ਖੱਖੇ ਨਾਲ ਸਿਹਾਰੀ ਸਿੱਖ, ਉੱਥੇ ਅਰਥ ਹੈ ਸਿੱਖ ਨੇ। ਤੋ ਅਸੀਂ ਗੁਰਬਾਣੀ ਨੂੰ, ਮੈਂ ਇਹ ਗੱਲ ਸਮਝਦਾ ਵੀ ਜਿਹੜੇ ਮੈਂ ਆਪ ਵਿਸ਼ਾ ਤੁਹਾਡੇ ਨਾਲ ਸਾਂਝਾ ਕਰ ਰਿਹਾ, ਇਹ ਬਹੁਤ ਗਹਿਰਾਈ ਵਾਲਾ ਔਰ ਬਹੁਤ ਸਮਝ ਮੰਗਦਾ, ਬਹੁਤ ਸੋਝੀ ਹੋਣੀ ਜ਼ਰੂਰੀ ਹੈ ਤਾਂ ਕਿ ਇਹ ਵਿਸ਼ਾ ਸਾਨੂੰ ਸਮਝ ਆ ਜਾਵੇ। ਤੋ ਇਹ ਸਿੱਖਿਆ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਲਈ, ਗੁਰੂ ਸਾਹਿਬ ਦੇ ਵਿੱਚ ਹੀ ਸਤਿਗੁਰ ਨੇ ਇਸ ਤਰ੍ਹਾਂ ਇਹਨਾਂ ਸ਼ਬਦਾਂ ਨੂੰ ਵਰਤਿਆ ਹੋਇਆ ਹੈ। ਤੋ ਇਹ ਵਿਸ਼ਾ ਗੁੰਝਲਦਾਰ ਜ਼ਰੂਰ ਹੈ ਸਮਝਣ ਵਾਸਤੇ, ਪਰ ਜਿਹਨੂੰ ਸਮਝ ਆ ਜਾਂਦੀ ਉਹ ਫਿਰ ਸਮਝ ਜਾਂਦਾ ਤੇ ਉਹਨੂੰ ਉਹਦੇ ਨਾਲ ਜਿਵੇਂ ਇਸ ਤਰ੍ਹਾਂ ਦੀਆਂ ਮਿਲਦੀਆਂ ਹੋਰ ਪੰਕਤੀਆਂ ਆਉਣਗੀਆਂ ਨਾ, ਫਿਰ ਉਹ ਸਾਨੂੰ ਫਿਰ ਆਪਣੇ ਆਪ ਅਰਥ ਸਮਝ ਆ ਜਾਣਗੇ। ਨਹੀਂ ਤਾਂ ਅਸੀਂ ਇੱਕ ਅਰਥ ਕਿੱਦਾਂ ਕਰ ਦਈਏ ਸਾਰਿਆਂ ਦੇ, ਸਿੱਖ ਸਿੱਖ ਸਮਝ ਕੇ ਸਾਰਿਆਂ ਦੇ ਇੱਕੋ ਅਰਥ ਨਹੀਂ ਹੋ ਸਕਦੇ। ਕਿਤੇ ਇਹਦਾ ਅਰਥ ਸਿੱਖਿਆ ਹੈ, ਕਿਤੇ ਬਹੁਤੇ ਸਿੱਖ ਹੈ, ਕਿਤੇ ਇੱਕ ਸਿੱਖ ਹੈ, ਕਿਤੇ ਕਿਰਿਆਵਾਚੀ ਰੂਪ ਦੇ ਵਿੱਚ ਹੈ। ਸੋ ਬਹੁਤ ਬਰੀਕੀ ਦੇ ਵਿੱਚ ਆ ਕੇ ਗੁਰਬਾਣੀ ਨੂੰ ਸਮਝਣਾ, ਕਿਉਂਕਿ ਸਤਿਗੁਰ ਨੇ ਜਿਹੜੀ ਇਹ ਬਾਣੀ ਹੈ ਬਹੁਤ ਗਹਿਰਾਈ ਵਾਲੀ ਉਚਾਰੀ ਹੋਈ ਹੈ। ਤੋ ਅਸੀਂ ਗੁਰੂ ਦੇ ਅੱਗੇ ਅਰਦਾਸ ਕਰਨੀ, ਪਾਤਸ਼ਾਹ ਜਿੰਨੀ ਗਹਿਰਾਈ ਵਾਲੀ ਇਹ ਆਪ ਜੀ ਦੀ ਬਾਣੀ ਹੈ, ਸਾਨੂੰ ਸੁਮੱਤ ਬਖਸ਼ੀ, ਸਾਨੂੰ ਬੁੱਧ ਬਖਸ਼ੀ, ਤਾਂ ਕਿ ਅਸੀਂ ਆਪ ਜੀ ਦੀ ਬਾਣੀ ਨੂੰ ਸਮਝ ਸਕੀਏ। ਸੋ ਗੁਰਬਾਣੀ ਸਮਝਣ ਵਾਸਤੇ ਹੀ ਇਹ ਜਿਹੜਾ ਚੈਨਲ ਤਿਆਰ ਕੀਤਾ ਗਿਆ, ਆਓ ਗੁਰਬਾਣੀ ਵਿਚਾਰੀਏ। ਆਪ ਜੀ ਜ਼ਰੂਰ।